ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਸਾਰੀਆਂ ਧਿਰਾਂ ਜ਼ੋਰ ਲਾਉਂਦੀਆਂ ਸੀ, ਲੱਖਿਆ ਕੱਲੇ ਨੂੰ ਵੋਟ ਨਹੀਂ ਪੈਣੀ, ਪਾਰਟੀ ਕੋਲ ਵੋਟ ਹੁੰਦੀ ਹੈ, ਪਾਰਟੀ ਕੋਲ ਕਾਡਰ ਹੁੰਦਾ ਹੈ, ਕੱਲਾ ਹੀ ਕਰੇਗਾ। ਮੈਂ ਕੋਈ ਗੱਲ ਨਹੀਂ ਯਾਰ, ਨਹੀਂ ਪੈਂਦੀ ਤਾਂ ਨਾ ਪਵੇ, ਸੋਡਾ ਪਟਾ ਨਹੀਂ ਪਾਉਣਾ, ਕਿਰਦਾਰ ਨਹੀਂ ਮਾਰਨਾ। ਸੋਡਾ ਪਟਾ ਪਾ ਲਿਆ, ਤੁਹਾਡੀ ਬੋਲੀ ਬੋਲਣੀ ਪੈਣੀ ਹੈ। ਅੱਜ ਤੋਂ 50 ਸਾਲ ਪਹਿਲਾਂ, 40 ਸਾਲ ਪਹਿਲਾਂ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਐਮਐਲਏ, ਐਮਪੀ ਕੌਣ ਹੋਇਆ ਜਾਣਦੇ ਆ? ਕੋਈ ਨਹੀਂ ਜਾਣਦਾ ਹੋਣਾ। ਪਰ ਅੱਜ ਤੋਂ 500 ਸਾਲ ਪਹਿਲਾਂ ਦੁੱਲਾ ਭੱਟੀ ਹੋਇਆ। ਅੱਜ ਵੀ ਲੋਹੜੀਆਂ ਦੇ ਗੀਤ ਗਾਏ ਜਾਂਦੇ ਆ ਕਿਉਂਕਿ ਉਹ ਕਿਰਦਾਰ ਸੀ। ਦੁਨੀਆ ਤੇ ਕਿਰਦਾਰ ਨਹੀਂ ਮਰਦੇ ਹੁੰਦੇ ਬਾਈ ਕਦੇ। ਸੋ ਇਸੇ ਲਈ ਤੁਰੇ ਆ ਵੀ ਸ਼ਾਇਦ ਮੈਂ 13,000 ਪੰਜਾਬ ਦੇ ਪਿੰਡ 'ਚ ਜਾਣਾ, ਵੀ ਸ਼ਾਇਦ ਲੋਕਾਂ ਦੇ ਗੱਲ ਮੇਰੀ ਸਮਝ ਪੈ ਜੇ, ਮੈਂ 10% ਲੋਕਾਂ ਨੂੰ ਜਗਾਉਣ 'ਚ ਕਾਮਯਾਬ ਹੋ ਜਾਂ ਵੀ ਲੋਕੋ ਜ਼ਮੀਨਾਂ ਨਾ ਵੇਚ ਕੇ ਭੱਜੋ, ਪ੍ਰਵਾਸ ਨਾ ਕਰੋ, ਮੁੜ ਕੇ ਪੰਜਾਬ ਦੀ ਧਰਤੀ ਤੇ ਆਓ, ਬੋਲੀ ਬਚਾ ਲਓ, ਜਵਾਕਾਂ ਨੂੰ ਸਕੂਲਾਂ ਜਾਇਆ ਕਰੋ, ਪਾਣੀ ਬਚਾ ਲਓ, ਇਤਿਹਾਸ ਸਾਂਭ ਲਓ, ਭਈਆਂ ਦੀਆਂ ਵੋਟਾਂ ਨਾ ਪਿੰਡਾਂ 'ਚ ਬਣਨ ਦਿਓ, ਕੰਮ ਆਪਣੇ ਬੰਦਿਆਂ ਨੂੰ ਦਿਓ, ਰੁਜ਼ਗਾਰ ਜਿਹੜਾ ਦੇਣਾ ਹੈ, ਆਪਣੇ ਮਜ਼ਦੂਰਾਂ ਨੂੰ ਦਿਓ, ਗੁਰੂ ਘਰ ਦੇ ਸਿਵੇ ਇਕੱਠੇ ਕਰ ਲਓ। ਜੇ ਮੈਂ ਇੰਨਾ ਹੀ 10% ਲੋਕਾਂ ਨੂੰ ਜਗਾਉਣ 'ਚ ਕਾਮਯਾਬ ਹੋ ਗਿਆ ਤਾਂ ਮੈਂ ਸਮਝੂੰਗਾ ਮੇਰਾ ਦੁਨੀਆ ਤੇ ਆਉਣਾ ਸਫਲ ਆ। ਇੰਨੇ ਬੰਦੇ ਆਏ ਹੋ, ਜੇ 5% ਬੰਦੇ ਵੀ ਮੇਰੀ ਗੱਲ ਨੂੰ ਲੜ ਬੰਨ੍ਹ ਕੇ ਲੈ ਗਏ ਤਾਂ ਮੇਰਾ ਅੱਕਾਂ ਵਾਲੀ ਪਿੰਡ 'ਚ ਆਉਣਾ ਸਫਲ ਆ। ਸੋ ਪਰ ਬੰਦੇ ਜਾਣ ਤੋਂ ਬਾਅਦ ਕੋਈ ਫਾਇਦਾ ਨਹੀਂ ਹੁੰਦਾ ਬਾਈ, ਜਿਉਂਦੇ ਜੀ ਆਪਣੇ ਬੰਦਿਆਂ ਨਾਲ ਖੜ੍ਹਿਆ ਕਰਗੇ। ਅਸੀਂ ਜਿਉਂਦੇ ਜੀ ਬੰਦਿਆਂ ਨੂੰ ਏਜੰਸੀਆਂ ਦਾ, ਇਹ ਵਿਕਿਆ ਹੋਇਆ, ਇਹ ਗਦਾਰ ਹੈ। ਅੰਮ੍ਰਿਤਪਾਲ ਬਾਰੇ ਵੀ ਅਸੀਂ ਐਂ ਕਹਿੰਦੇ ਰਹੇ, ਇਹ ਮੁੰਡੇ ਮਰਵਾ ਦੂਗਾ, ਇਹ ਫਸਾ ਦੂਗਾ, ਉਹ ਨਾਲ ਨਹੀਂ ਖੜਿਆ ਬਾਈ ਕੋਈ। ਇਹ ਤਾਂ ਬੀਜੇਪੀ ਦਾ ਬੰਦਾ ਹੈ, ਬੀਜੇਪੀ ਦੇ ਬੰਦੇ ਨੇ ਐਨਐਸਏ ਲੱਗਦੀ ਹੁੰਦੀ ਹੈ, ਉਹ ਚੱਕ ਕੇ ਸਾਲ ਤੋਂ ਹੋਰ ਵਧਾ ਦੀ ਐਨਐਸਏ। ਉਹਦੀ ਮਾਂ 8 ਦਿਨ ਫੜ ਕੇ ਅੰਦਰ ਜੇਲ੍ਹ 'ਚ ਬੰਦ ਰੱਖੀ। ਕੀ ਕਸੂਰ ਸੀ ਉਹਦੀ ਮਾਂ ਦਾ ਬਾਈ? ਉਹ ਤਾਂ ਗੁਰਮਤਿ ਦਾ ਪ੍ਰਚਾਰ ਹੀ ਕਰ ਰਹੀ ਸੀ, ਇੱਥੇ ਆ ਰਹੀ ਤਲਵੰਡੀ ਦਮਦਮਾ ਸਾਹਿਬ, ਇੱਥੋਂ ਫੜ ਕੇ 8 ਦਿਨ ਅੰਦਰ ਜੇਲ੍ਹ 'ਚ ਬੰਦ ਕੀਤੀ ਰੱਖੀ। ਆਪਾਂ ਉਦੋਂ ਵੀ ਚੁੱਪ ਕਰ ਗਏ ਯਾਰ। ਰੌਲਾ ਸਾਥ ਨਹੀਂ ਦਿੰਦੇ ਬਾਈ ਲੋਕ। ਮਗਰੋਂ ਲੋਕ ਆਪਣਾ ਚੇਤੇ ਕਰਦੇ ਆ ਬੰਦਿਆਂ ਨੂੰ ਗਿਆਂ ਤੋਂ ਬਾਅਦ। ਤੇ ਗੱਲ ਚੇਤੇ ਰੱਖਿਓ, ਜਿਹੜੀ ਸਟੇਟ ਹੁੰਦੀ ਹੈ ਨਾ, ਜਿਹੜੀਆਂ ਏਜੰਸੀਆਂ ਹੁੰਦੀਆਂ, ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ ਵੀ ਇਹ ਬੰਦਾ ਆਪਣੀ ਕੌਮ ਨੂੰ ਜਗਾ ਸਕਦਾ ਹੈ, ਇਹ ਬੰਦਾ ਸੰਘਰਸ਼ਾਂ ਦੇ ਰਾਹ ਤੋਰ ਸਕਦਾ ਹੈ। AK-47 ਵਾਲਾ ਬੰਦਾ ਖਤਰਨਾਕ ਨਹੀਂ ਹੁੰਦਾ ਕਿਸੇ ਹਕੂਮਤ ਲਈ, ਉਹਨੂੰ ਅੱਤਵਾਦੀ ਵੱਖਵਾਦੀ ਕਹਿ ਕੇ ਮਾਰ ਦੇਣਗੇ। ਖਤਰਨਾਕ ਹੁੰਦਾ ਜਿਹੜਾ ਬੰਦਾ ਆਪਣੇ ਬੋਲਾਂ ਰਾਹੀਂ ਆਪਣੇ